ਆ ਲਓ ਮੰਮੀ ਜੀ ਚਾਹ। ਮੰਮੀ ਜੀ ਚਾਹ ਲੈ ਲਓ।
ਹਾਂ।
ਚਾਹ।
ਤੇਰੀ ਆਵਾਜ਼ ਨਹੀਂ ਆਉਂਦੀ? ਗਲਾ ਨਹੀਂ ਖੁੱਲਿਆ ਤੇਰਾ?
ਅਰੇ ਆਵਾਜ਼ਾਂ ਤਾਂ ਮਾਰਨੀ, ਮੈਂ ਕਿਹਾ ਮੰਮੀ ਜੀ ਚਾਹ ਲੈ ਲਓ, ਚਾਹ ਲੈ ਲਓ।
ਚਾਹ ਲੈ ਲਓ, ਚਾਹ ਲੈ ਲਓ, ਆਵਾਜ਼ ਮਾਰ, ਬੰਦੇ ਨੂੰ ਪਤਾ ਤਾਂ ਲੱਗ ਜੇ।
ਆ ਲਓ। ਹੁਣ ਤੁਸੀਂ ਸੁੱਤੇ ਪਏ, ਤੁਹਾਨੂੰ ਸੁਣਦਾ ਨਹੀਂ ਤੇ।
ਚਾਹ ਲੈ- ਚਾਹ ਮੈਂ ਠੰਡੀ ਹੋ ਜਾਣ ਤੇ ਮੇਰੇ ਪੈਰ ਦਬਾ। ਰੱਖ ਦੇ ਚਾਹ, ਪੈਰ ਦਬਾ ਮੇਰੇ। ਜੋ ਮੈਂ ਕੰਮ ਕਰ ਕਰ ਕਰਕੇ ਥੱਕੀ ਹੋਈ।
ਪੈਰ ਕੇ ਆ ਕਿਉਂ?
ਹਾਂ, ਲੱਤਾਂ ਦਬਾ, ਜੋ ਵੀ ਦਬਾਉਣੇ ਦਬਾ। ਦੂਜੀ ਨਹੀਂ ਦੱਸਦੀ, ਉਹ ਕਿੱਥੇ ਵੜੀ ਰਹਿੰਦੀ ਅੱਜ ਕੱਲ?
ਕੰਮ ਕਰਨ ਦੇ ਆ ਕਰਦਾ।
ਕੰਮ ਕਿਹੜਾ ਕਰਨ ਦੀ ਹੈ? ਕੰਮ ਕੰਮ ਕੰਮ।
ਮੰਮੀ ਜੀ ਕੰਮ ਕਰਦੀ, ਝਾੜੂ ਝੂੜੂ ਲਾਉਂਦੀ ਆ ਸਾਰੇ।
ਨਾਲੇ ਚੰਗੀ ਤਰ੍ਹਾਂ ਦਬਾ। ਰੋਟੀ ਨਹੀਂ ਖਾਧੀ ਤੂੰ? ਉਹਨੇ ਚਿਰ ਹੋਰ ਕੰਮ ਕਰ।
ਫੜਾਵਾ ਚਾਹ?
ਮੈਂ ਮੈਂ ਫੜ ਲੈਣੀ ਆ, ਇੰਨੀ ਕੀ ਹਿੰਮਤ ਹੈਗੀ, ਤੁਹਾਡੇ ਵਰਗੀ ਨਹੀਂ ਮੈਂ। ਹੋਰ ਕੰਮ ਕਰ ਜਿਹੜਾ ਕਰਨਾ ਈ ਕਰਕੇ ਆ। ਇਹਨਾਂ ਨੂੰ ਅਕਲ ਸਿਖਾਈ ਹੈ। ਇਹੋ ਜਿਹਾ ਨੇ ਪੇਕੇ ਇਹੋ ਜਿਹਾ ਖਾਂਦੇ ਹੋਣੇ ਨੇ, ਇਹਦੇ ਮਾਪੇ ਪੇਕੇ ਇਹੋ ਜਿਹਾ ਖਾਂਦੇ ਹੋਣੇ ਨੇ, ਜਿਹੋ ਜਿਹਾ ਆ ਬਣਾ ਕੇ ਰੱਖ ਦਿੰਦੀ ਪਾਂਗਲ ਪਾਣੀ। ਇਹਨਾਂ ਦੀਆਂ ਤੇ ਮੈਂ ਕਸੌਟੀਆਂ ਕਰਾਉਣੀਆਂ ਨੇ। ਇਹਨਾਂ ਦੇ ਵੇਖ ਮੇਰੇ ਦਾ ਹਾਲਾਤ ਕੀ, ਤਮਾਸ਼ਾ ਕੀ ਇਹਨਾਂ ਦਾ ਮੈਂ ਬੰਨ੍ਹਣੀ ਹੈ। ਵੇਖ ਅੱਗੇ ਵੇਖੀ ਜਾਓ ਇਹਨਾਂ ਦਾ ਹਾਲ ਕੀ ਹੁੰਦਾ। ਕੋਈ ਨੀ ਮੈਨੂੰ ਬੈਠ ਕੁਰਸੀ ਤੇ ਬੈਠ। ਤੈਨੂੰ ਕੀ ਬਿਮਾਰੀ ਹੈ?
ਮੰਮੀ ਜੀ ਮੈਂ ਬਿਮਾਰ ਆ।
ਬਿਮਾਰ ਹੈ ਤੂੰ? ਤੈਨੂੰ ਬਿਮਾਰ, ਕੱਲ ਵਾਲੀ ਗੋਲੀ ਖਾਧੀ ਨੀ ਤੂੰ?
ਮੰਮੀ ਗੋਲੀ ਨਹੀਂ ਮੈਂ ਖਾਣੀ। ਮੰਮੀ ਮੈਨੂੰ ਨਾ ਬੁਖਾਰ ਆ ਲੱਗਦਾ ਤੇ ਨਾਲੇ ਸਿਰ ਦਰਦ ਹੁੰਦਾ, ਸਾਰਾ ਪਿੰਡਾ ਦਰਦ ਹੁੰਦੀ ਆ ਮੇਰਾ। ਮੇਰਾ ਰੋਟੀ ਖਾਣ ਨੂੰ ਜੀ ਨਹੀਂ ਕਰਦਾ, ਮੈਂ ਰੋਟੀ ਨਹੀਂ ਖਾਧੀ ਸਵੇਰ ਦੀ।
ਉਹ ਤੈਨੂੰ ਦਵਾਈ ਦਿੱਤੀ ਕੱਲ? ਕੱਲ ਦੀ ਖਾਧੀ ਨੀ ਤੂੰ? ਦੋ ਗੋਲੀਆਂ ਖਾਣੀਆਂ ਸੀ, ਇੱਕ ਸੁਬਾਹ ਇੱਕ ਸ਼ਾਮ।
ਮੰਮੀ ਨਹੀਂ ਮੰਮੀ, ਉਹਦੇ ਤੂੰ ਪੈਰਾਸੀਟਾਮੋਲ ਲਿਆ ਦੇਣੀ ਹੈ।
ਚੱਲ ਤਾਂ ਹੀ ਤੇ ਤੁਹਾਨੂੰ ਬਾਹਰ ਫਿਰਨ ਦਾ ਵੀ ਅਵਾਰਾ ਫਿਰਾਂ, ਜਿਵੇਂ ਲੋਕਾਂ ਲੋਕੀ ਗੋਲ ਗੱਪੇ ਖਾਂਦੀਆਂ ਫਿਰਦੀਆਂ ਨੇ ਨਾ, ਤੁਸੀਂ ਕਹਿੰਦੀਆਂ ਜੇ ਗੋਲ ਗੱਪੇ ਚਾਹੀਦੇ ਨੇ ਸਾਨੂੰ।
ਮੰਮੀ ਮੈਂ ਕੋਈ ਗੋਲ ਗੱਫੇ ਥੋੜਾ ਮੰਗਣੀ, ਮੈਂ ਕਿਹਾ ਨੀ ਵੀ ਤੂੰ ਮੈਨੂੰ ਦਵਾਈ ਦਵਾ ਕੇ ਲਿਆ।
ਫੇਰ ਜ਼ਬਾਨ ਚਲਾਉਣੇ, ਫੇਰ ਜ਼ਬਾਨ। ਕੰਮ ਕਰ, ਛੱਤ ਤੇ ਚੜ, ਛੱਤ ਦਾ ਸਾਰਾ ਕੰਮ ਕਰਕੇ ਆਉਣਾ ਤੇ ਮੈਂ ਤੈਨੂੰ ਦਵਾਈ ਮੈਂ ਲਿਆ ਕੇ ਦੇਣੀ। ਕੰਮ ਕਰ, ਛੱਤ ਤੇ ਸਾਰਾ ਕੰਮ ਕਰਨਾ, ਛੱਤ ਤੇ ਬੜਾ ਖਲਾਰਾ ਹੈ। ਮੈਂ ਦਵਾਈ ਲਿਆ ਕੇ ਦੇਣੀ।
ਮੈਂ ਕਿਹਾ ਮੈਂ ਡਾਕਟਰ ਦੇ ਦਵਾਈ ਲੈਣ, ਮੈਨੂੰ ਨਾਲ ਲੈ ਕੇ ਜਾ। ਤੂੰ ਤੇ ਮੈਨੂੰ ਕਹਿੰਦੀ ਮੈਂ ਦਵਾਈ ਲਿਆ ਦੇਣੀ ਹੈ ਤੇ ਛੱਤ ਤੇ ਜਾ ਕੰਮ ਕਰ। ਦਵਾਈ ਖਾਵਾਂਗੀ, ਠੀਕ ਹੋਵਾਂਗੀ ਤੇ ਫੇਰ ਹੀ ਛੱਤ ਤੇ ਕੰਮ ਕਰਾਂਗੀ ਨਾ ਜਾ ਕੇ। ਉਹ ਇੰਨਾ ਬੁਰਾ ਹਾਲ ਕਰਦੀ ਆ ਬੁੜੀ।
ਨਹੀਂ ਫੇਰ ਪਈ ਐ। ਤੈਨੂੰ ਮੈਂ ਕਿਹਾ ਸੀ ਕੋਠੇ ਤੇ ਜਾ ਕੇ ਕੰਮ ਕਰ। ਤੇਰੇ ਮਾਪਿਆਂ ਨੇ ਇਹੀ ਸਿਖਾਇਆ ਪਿਓ ਨੇ ਮਾਂ ਨੇ?
ਮੰਮੀ, ਮੈਂ ਠੀਕ ਨਹੀਂ ਗੀ ਤੇ ਮੈਂ ਦਵਾਈ ਖਾ ਕੇ ਫੇਰ ਹੀ ਕੰਮ ਕਰੂੰਗੀ।
ਕੰਮ ਕਰੂੰਗੀ, ਤੇਰੇ ਮਾਪਿਆਂ ਪੇਕੇ ਨੇ ਇਹੀ ਸਿਖਾਇਆ। ਲੰਮੇ ਪੈ ਜਾਣਾ, ਲੰਮੇ ਪੈ ਜਾਣਾ।
ਹਾਂ,
ਆ ਲੈ ਫੜ ਦਵਾਈ, ਖਾ ਤਾਂ ਕੰਮ ਕਰ। ਚੱਲ ਚੱਲ ਖਾ ਦਵਾਈ। ਜਦ ਮੈਂ ਵੇਖਾਂ ਕੰਮ, ਮੈਂ ਤੇਰੇ ਵਾਂਗੂ ਲੰਮੀ ਪੈਂਦੀ ਥੋੜੀ ਕਰਨੀ ਆ।
ਤੇ ਮੰਮੀ, ਮੈਂ ਦਵਾਈ ਖਾ ਕੇ ਕਰ ਲੈਣੀ ਆ ਕੰਮ।
ਤੁਹਾਡੀ ਜਿਹੜੀ ਤਵਾ ਵਿਗੜੀ ਆ, ਤੁਹਾਡੀ ਤਵਾ ਤੇ ਮੈਂ ਸਵਾਰਾਂਗੀ, ਤੁਹਾਡਾ ਤਮਾਸ਼ਾ ਤੇ ਮੈਂ ਬੰਨ ਕੇ ਰੱਖਾਂਗੀ ਦੋਨਾਂ ਦਾ। ਉਹ ਜਿਹੜੀ ਲੁਕੀ ਰਹਿੰਦੀ ਆ ਨਾ, ਤੇਰੀ ਵਿੱਚ ਮਰਜ਼ੀ ਆ ਉਹਦੇ ਨਾਲ, ਉਹਦੇ ਤੋਂ ਮੈਂ ਦੱਸਣੀ ਆ ਪਤਾ।
ਦਵਾਈ ਲਿਆ ਕੇ ਫੜਾ ਦਿੱਤੀ ਆ, ਵੇਖ ਕੀ ਆ।
ਕਰ ਲੈ ਸਾਰਾ, ਬੜਾ ਖਲਾਰਾ ਬੱਚਿਆਂ ਨੇ ਪਾਇਆ ਉੱਤੇ। ਸਾਰਾ ਕੰਮ ਕਰਕੇ ਸੰਭਰ ਕੇ ਤੇ ਫਿਰ ਦਵਾਈ ਖਾ ਕੇ ਨਾ ਦਸ ਮਿੰਟ ਤੋਂ ਉੱਤੇ ਲੰਮੇ ਨਹੀਂ ਪੈਣਾ। ਉੱਠ ਜਾ, ਰੋਟੀ ਪਾਣੀ ਸਾਰਾ ਬਣਾਉਣਾ ਤੇ ਮੈਂ ਜਾਣਾ ਬਾਹਰ, ਕੰਮ ਜਾਣਾ। ਨਾਲੇ ਵੇਖ ਮੇਰੀ ਸੁਣ ਗੱਲ, ਮੈਂ ਨਾ ਚੱਲ ਇਹ ਤੈਨੂੰ ਨਹੀਂ ਕਹਿਣਾ, ਉਹਦੀ ਡਿਊਟੀ ਲਾਉਣੀ। ਚੱਲ ਅੰਦਰ ਚੱਲ। ਜਦੋਂ ਮੈਂ ਕਿਹਾ ਨਾ ਮੈਂ ਝਾੜੂ ਲਾਵਾਂ, ਕੰਮ ਕਰ ਬਾਹਰ ਦਾ ਕਰਾਂਗੀ, ਤੁਸੀਂ ਅੰਦਰ ਰਹਿਣਾ। ਚੱਲ ਅੰਦਰ ਚੱਲ। ਬਾਹਰ ਆਈ ਮੈਂ ਵੀ ਝਾੜੂ ਲਾਵਾਂਗੀ, ਬਾਹਰ ਦਾ ਕਰਾਂਗੀ, ਅੰਦਰ ਦਾ ਸੰਭਰੋ ਕਰੋ। ਮੈਂ ਦੱਸਾਂ ਪਤਾ ਤੁਹਾਡੀ ਤਵਾ ਮੈਂ ਸਵਾਰਾਂਗੀ। ਇਹਨਾਂ ਨੇ ਜਿਹੜਾ ਬੁਰਾ ਹਾਲ ਕੀਤਾ ਹੋਇਆ। ਕੀ ਕਰਨੀ ਹੈ?
ਮੰਮੀ ਜੀ, ਗੋਭੀ ਬਣਾਉਣ ਲੱਗੀ ਸਾਂ।
ਤੈਨੂੰ ਮੈਂ ਕਿਹਾ ਸੀ ਗਲੀ 'ਚ ਜਾਣਾ ਨਹੀਂ।
ਮੰਮੀ ਨਹੀਂ, ਮੈਂ ਤੇ
ਤੈਨੂੰ ਮੈਂ ਤੁਹਾਨੂੰ ਉਹਨੂੰ ਵੱਡੀ ਨੂੰ ਵੀ ਤੈਨੂੰ ਵੀ, ਤੈਨੂੰ ਮੈਂ ਕਿਹਾ ਵੀ ਮੈਂ ਝਾੜੂ ਬਾਹਰ ਗਲੀ 'ਚ ਸਾਫ਼ ਕਰਤਾ ਸੀ ਤੇ ਤੂੰ ਵੇਖਣੀ ਕੀ ਗਈ? ਚੱਕ ਕੇ ਉਦੋਂ ਬਾਹਰ ਅੰਦਰ ਘਰ ਦਾ ਕਰੋ ਸਾਰਾ, ਬਾਹਰ ਦਾ ਮੈਂ ਸੰਭਰਿਆ ਝਾੜੂ, ਤੂੰ ਵੇਖਣ ਕੀ ਗਈ?
ਮੈਂ ਆਪਣੇ ਬੂਹੇ ਕੋਈ ਸੀਗੀ, ਬਾਹਰ ਨਹੀਂ ਸੀਗੀ। ਮੰਮੀ ਕੁਛ ਵੀ
ਤੁਹਾਡੀ ਤਵਾ ਜਿਹੜੀ ਵਿਗੜੀ ਹੈ ਮੈਂ ਸਵਾਰਾਂਗੀ। ਵੇਖੀ ਤੁਹਾਡਾ ਮੈਂ ਤਮਾਸ਼ਾ ਕਿਵੇਂ ਬੰਨ੍ਹਨੀ। ਜਿਹੜੀਆਂ ਤੁਸੀਂ ਵਿਗੜੀਆਂ ਜੇ ਨਾ, ਤੁਹਾਡੇ ਮਾਪਿਆਂ ਨੇ ਕੋਈ ਸਮਝਾਇਆ ਨਹੀਂ? ਪੇਕਿਆਂ ਨੇ ਕੁਝ ਕਹਿ ਕੇ ਨਹੀਂ ਘੱਲਿਆ ਵੀ ਸਹੀ ਕੰਮ ਕਰਨਾ, ਤਰੀਕੇ ਨਾਲ ਰਹਿਣਾ? ਸਾਡੀ ਸੱਸ ਸਾਨੂੰ ਤਰੀਕੇ ਨਾਲ ਰੱਖਦੀ ਸੀ। ਹੁਣ ਹੁਣ ਬਾਹਰ ਜਾਣਾ ਜਾਏਂਗੀ? ਜਾ ਝਾੜੂ ਫੜ ਕੇ ਜਾ, ਤੈਨੂੰ ਵੇਖਾਂ ਜਰਾ ਮੈਂ।
ਨਹੀਂ ਮੰਮੀ, ਨਹੀਂ ਫਿਰ।
ਹੱਦ ਹੋ ਗਈ, ਕਮਾਲ ਹੋ ਗਈ ਤੁਹਾਡੇ ਵਾਲੀ। ਮੇਰੇ ਕਹਿਣੇ ਖਾਤਰ ਹੈ ਸਭ ਸਭ ਕੁਛ।
ਹਾਂਜੀ, ਠੀਕ ਹੈ।
ਮੁੰਡੇ ਮੇਰੇ ਮੰਨਦੇ ਨੇ, ਸਭ ਕੁਛ ਮੈਂ ਕਰਨਾ ਕਰਦਾ। ਪ੍ਰਧਾਨ ਐਵੇਂ ਨਹੀਂ ਕਿਹਾ ਜਾਂਦਾ। ਬੇਖੂਫਾਂ ਦੀਆਂ ਨਾ ਹੁਣ ਸੀ ਤੇ।
ਮੰਮੀ ਤਾਂ ਐਵੇਂ ਬੋਲਣ ਲੱਗ ਜਾਂਦੇ ਆ ਵੀ ਆਪਣੇ ਬਾਹਰ ਹੀ ਆਪਣੇ ਹੀ ਦਰਾਂ ਦੇ ਮੂਹਰੇ ਖੜੇ ਆ ਨਾ, ਕਿਸੇ ਦੇ ਦਰਾਂ ਮੂਹਰੇ ਥੋੜੀ ਖੜ ਗਏ ਆ ਆਪਾਂ। ਚਲੋ ਕੋਈ ਨਾ, ਅੱਗੇ ਦੁਬਾਰਾ ਨਾ ਜਾਵਾਂਗੇ, ਕੋਈ ਗੱਲ ਨਹੀਂ।
ਹਾਂਜੀ ਤਾਈ ਜੀ।
ਅੱਛਾ, ਵਹੁਟੀ ਬੋਲੀ ਆ?
ਹਾਂ ਹਾਂਜੀ ਤਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੱਡੀ।
ਪੈਰੀ ਪੈਣੀ ਹੈ ਤਾਈ ਜੀ।
ਅੱਛਾ ਅੱਛਾ, ਜਿਉਂਦੀ ਰਹੋ, ਮੈਂ ਤੈਨੂੰ ਭਾਗ ਲੱਗੇ।
ਹਾਂ ਹਾਂ।
ਅੱਛਾ, ਤੇ ਤੂੰ ਤੇਰੀ ਸੱਸ ਘਰ ਕੋਈ ਨਹੀਂ, ਤੂੰ ਫੋਨ ਚੁੱਕਿਆ?
ਉਹ ਤਾਈ ਜੀ, ਉਹ ਗਏ ਆ ਬਾਜ਼ਾਰ।
ਅੱਛਾ ਅੱਛਾ।
ਤਾਈ ਜੀ।
ਕੁੜੇ ਬਾਜ਼ਾਰ ਹੀ ਤੁਰੀ ਰਹਿੰਦੀ, ਤੁਹਾਨੂੰ ਨੀ ਲੈ ਕੇ ਜਾਂਦੀ?
ਤਾਈ ਜੀ, ਸਾਨੂੰ ਕੌਣ ਲੈ ਕੇ ਜਾਂਦਾ ਬਾਜ਼ਾਰ? ਬਸ ਤਾਈ ਜੀ, ਤੁਹਾਨੂੰ ਪਤਾ ਹੀ ਆ, ਸਾਨੂੰ ਕਿੱਥੇ ਲੈ ਕੇ ਜਾਂਦੀ ਬਾਜ਼ਾਰ। ਸਾਨੂੰ ਤਾਂ ਬਾਹਰ ਝਾਤੀ ਮਾਰਨ ਦਾ ਵੀ ਹੁਕਮ ਨਹੀਂ ਤਾਈ ਜੀ।
ਕੁੜੇ ਕਿਉਂ?
ਪਤਾ ਨਹੀਂ ਤਾਈ ਜੀ, ਕਹਿੰਦੀ ਅੰਦਰ ਹੀ ਕੰਮ ਕਰੋ ਤੁਸੀਂ, ਕੋਠਿਆਂ ਤੇ ਚੜੋ, ਸਫਾਈ ਕਰੋ, ਕੋਠੇ ਤੇ ਚੜੋ, ਇੱਧਰ ਨਾ ਵੇਖਿਓ, ਉੱਧਰ ਨਾ ਵੇਖਿਓ। ਤਾਈ ਜੀ, ਉੱਚੀ ਉੱਚੀਆਂ ਕੰਧਾਂ ਨੇ, ਅਸੀਂ ਕਿਹੜਾ ਕਿਤੇ ਇੱਧਰ ਉੱਧਰ ਵੇਹਨੇ ਆ, ਕਿਧਰੇ ਨਹੀਂ ਵੇਂਦੇ ਤਾਈ ਜੀ ਅਸੀਂ। ਮੈਂ ਕੱਲ ਪਰਸੋਂ ਹੀ ਤਾਈ ਜੀ ਬਿਮਾਰ ਸਾਂ ਤੇ ਦਵਾਈ ਲਿਆ ਕੇ ਸੁੱਟ ਦਿੱਤੀ, ਕਹਿੰਦੀ ਦਵਾਈ ਬਾਅਦ ਚ ਖਾਈ, ਪਹਿਲਾਂ ਕੋਠੇ ਕਾਠੇ ਸਾਫ਼ ਕਰਕੇ ਆ।
ਅੱਛਾ ਅੱਛਾ, ਨਾ ਤੇ ਮੇਰੀ ਸੁਣ ਗੱਲ, ਤੇ ਆਪਣਾ ਤੁਸੀਂ ਉਹਨੂੰ ਕੁਛ ਕਹਿੰਦੀ ਆ ਕੋਈ ਨਹੀਂ ਕਿ ਤੂੰ ਛੋਟੀ ਨਹੀਂ ਕਹਿੰਦੀ?
ਤਾਈ ਜੀ, ਅਸੀਂ ਕੀ ਕਹਿਣਾ, ਅਸੀਂ ਕੁਛ ਨਹੀਂ ਕਹਿੰਦੇ, ਅਸੀਂ ਤਾਈ ਜੀ ਕੁਛ ਵੀ ਨਹੀਂ ਕਹਿੰਦੇ। ਅਸੀਂ ਤਾਂ ਆਪਣੇ ਨਾ ਪਿਛਲਿਆਂ ਦੀ ਇੱਜ਼ਤ ਰੱਖਨੇ ਆ ਤੇ ਅਗਲਿਆਂ ਦੀ ਵੀ ਰੱਖਨੇ ਆ, ਵੀ ਸਾਨੂੰ ਲਈ ਵਿਆਹ ਕੇ ਲਿਆਂਦਾ ਆ ਚਾਰ ਬੰਦਿਆਂ ਨੇ, ਸਾਰਿਆਂ ਨੇ, ਅਸੀਂ ਸਭ ਦੀ ਇੱਜ਼ਤ ਰੱਖਨੇ ਆ।
ਤੂੰ ਇਸ ਤਰ੍ਹਾਂ ਕਰ, ਹੁਣ ਮੇਰੀ ਗੱਲ ਸੁਣ, ਇਸ ਤਰ੍ਹਾਂ ਨੀ ਇਹਨੇ ਲੋਟ ਆਉਣਾ। ਤੂੰ ਇਹਨੂੰ ਨਾ ਜਦੋਂ ਆਊਗੀ ਨਾ ਬਾਹਰੋਂ ਤੇ ਪਾਣੀ ਤਾਂ ਪੁੱਛੀ ਇਹਨੂੰ, ਪਾਣੀ ਧਾਣੀ ਨਾ ਪੁੱਛੀ ਇਹਨੂੰ ਕੋਈ ਵੀ ਗੱਲ, ਪਾਣੀ ਧਾਣੀ ਨਾ ਇਹਨੂੰ ਪੁੱਛੀ। ਜੇ ਤੂੰ ਕਹਿੰਦੀ ਨਾ ਕੀ ਗੱਲ ਆ, ਤੂੰ ਕਹ ਨਹੀਂ ਨਹੀਂ ਕੋਈ ਗੱਲ ਨਹੀਂ, ਗੱਲ ਤੇ ਕੋਈ।
ਸਾਡਾ ਬਾਹਰ ਦਾ ਨਾ ਗੇਟ ਖੜਕਣ ਦਿਆ ਆ, ਕਿਤੇ ਮੰਮੀ ਤੇ ਨਹੀਂ ਆ ਗਈ। ਮੰਮੀ ਨੇ ਕਹਿਣਾ ਇੰਨਾ ਚਿਰ ਤੂੰ ਕੀ ਕਰਦੀ ਸੈਂ।
ਹਾਂਜੀ ਮੰਮੀ, ਹੁਣ ਤੇਰੀ ਆਵਾਜ਼ ਨਿਕਲ ਆਈ ਆ। ਕਿੱਥੇ ਸੀ ਤੁਸੀਂ ਦੋਵੇਂ ਜਾਣੀਆਂ?
ਮੰਮੀ, ਮੈਂ ਉਹ ਨਾ ਰੋਟੀ ਪਕਾ ਕੇ ਆਈ ਸੀ ਨਾ ਤੇ ਗਰਮੀ ਬੜੀ ਲੱਗਣ ਦੀ ਸੀ, ਮੈਂ ਕਿਹਾ ਚਲੋ ਥੋੜੀ ਦੇਰ ਨਾ ਅੰਦਰ ਜਾ ਕੇ ਬਹਿ ਜਾਂਦੀ।
ਤੁਹਾਨੂੰ ਸ਼ਿਮਲੇ ਨੂੰ ਭੇਜ ਦੇਵਾਂ?
ਮੈਂ ਕਿਹਾ ਚਲੋ ਥੋੜਾ ਜਿਹਾ।
ਗਰਮੀਆਂ ਗਰਮੀਆਂ ਸ਼ਿਮਲੇ ਲਾਓ। ਮੈਂ ਪਾਣੀ ਦਾ ਘੁੱਟ ਰਸੋਈ ਚੋਂ ਆ ਫੜਿਆ, ਨਾ ਵੱਡੀ ਸੀ ਤੇ ਨਾ ਤੂੰ ਸੈਂ। ਵੱਡੀ ਕਿੱਧਰ ਗਈ ਹੈ?
ਉਹ ਦੀਦੀ ਨਾ ਕੱਪੜੇ ਸ਼ਾਇਦ ਧੋਤੇ ਸੀ ਨਾ ਤੇ ਉੱਤੋਂ ਸੁੱਕਣੇ ਲਾਣ ਗਏ ਨੇ।
ਅੱਛਾ, ਦੀਦੀ ਕਰਨ ਗਈ ਜੀ। ਦੀਦੀ ਨੂੰ ਤਾਂ ਮੈਂ ਕਿਹਾ ਵੀ ਤੂੰ ਕੱਪੜੇ ਧੋਣੇ ਨੇ ਤੇ ਤੂੰ ਸੁੱਕਣੇ ਨੀ ਪਾ ਕੇ ਆ ਸਕੀ? ਉਹਨੇ ਕੋਠੇ ਦੀ ਸਾਰੀ ਸਫਾਈ ਕੀਤੀ ਹੈ, ਬੱਚੇ ਖਲਾਰਾ ਪਾ ਦਿੰਦੇ ਨੇ ਕੋਠੇ ਦੀ ਛੱਤ ਤੇ।
ਸੁੱਕਣੇ ਤੇ। ਹਾਂਜੀ ਮੰਮੀ, ਉਹ ਮੈਂ ਨਾ ਰੋਟੀ ਪਕਾਉਣ ਲੱਗ ਗਈ ਸਾਂ, ਰੋਟੀ ਪਕਾਉਂਦੇ ਪਕਾਉਂਦੇ ਨਾ ਫਿਰ ਗਰਮੀ ਲੱਗੀ ਤੇ ਮੈਂ ਕਿਹਾ ਚਲੋ ਮੈਂ ਥੋੜੀ ਦੇਰ ਅੰਦਰ ਬਹਿ ਜਾਂਦੀ ਹਾਂ।
ਤੁਹਾਨੂੰ ਸ਼ਿਮਲੇ ਭੇਜਾਂ ਛੇ ਛੇ ਮਹੀਨੇ ਵਾਸਤੇ?
ਕੋਈ ਨਾ ਮੰਮੀ, ਮੈਂ ਕਰ ਲੈਂਦੀ ਹਾਂ।
ਵੱਡੀ ਉਦੋਂ ਬਾਅਦ ਤੇ ਤੂੰ ਉਦੋਂ ਬਾਅਦ, ਤੁਹਾਡੀ ਰਜਾ ਕੀ ਹੈ? ਮੈਂ ਨਾ ਤੁਹਾਡੀਆਂ ਭਮੀਰੀਆਂ ਘੁਮਾ ਦੇਣੀਆਂ ਨੇ ਦੋਨਾਂ ਦੀਆਂ, ਸੁਣ ਗਿਆ? ਤੇਰੀ ਉਹਦੇ ਨਾਲ ਟੱਕਰ ਤੇ ਤੂੰ ਉਹਦੀ ਤੇਰੇ ਨਾਲ ਟੱਕਰ। ਬੰਦਾ ਬਣਨਾ। ਹੁਣ ਗੱਲ ਕੀ ਹੈ ਤੁਹਾਨੂੰ?
ਕੋਈ ਨਾ ਮੰਮੀ, ਮੈਂ
ਤੁਸੀਂ ਦੋਵੇਂ ਨਹੀਂ ਲੱਭਦੀਆਂ। ਜਦੋਂ ਉਹ ਹੁੰਦੀ ਤੂੰ ਨਹੀਂ ਹੁੰਦੀ, ਤੂੰ ਨਹੀਂ ਉਹ ਨਹੀਂ ਹੁੰਦੀ। ਉਹਨੂੰ ਮੈਂ ਲੱਭਦੀ ਰਹਿੰਦੀ, ਉਹ ਤੇ ਉਹਨੂੰ ਮੈਂ ਲੱਭਦੀ ਰਹਿੰਦੀ ਹਾਂ, ਤੈਨੂੰ ਵੀ ਮੈਂ ਲੱਭਦੀ ਰਹਿੰਦੀ ਹਾਂ। ਕਦੀ ਉੱਪਰ ਕਦੀ ਨੀਚੇ, ਕਦੀ ਉੱਪਰ। ਕਿੰਨਾ ਕੁ ਜੰਤਰੂ ਮੰਤਰੂ ਆ ਜਿੱਥੇ ਲੁਕ ਲੁਕ ਜਾਂਦੀਆਂ ਜੋ।
ਕੋਈ ਨਾ।
ਤੁਹਾਡੀਆਂ ਭੰਬੀਰੀਆਂ ਮੈਂ ਘੁਮਾਵਾਂਗੀ, ਇਸ ਤਰ੍ਹਾਂ ਨਹੀਂ ਕਾਬੂ ਆਉਂਦੀਆਂ। ਤੁਹਾਡੇ ਜਣਦਿਆਂ ਨੂੰ ਦੱਸਾਂਗੀ, ਉਹਨਾਂ ਨੂੰ ਬੁਲਾਵਾਂਗੀ ਜਿਨ੍ਹਾਂ ਨੇ ਤੁਹਾਨੂੰ ਜੰਮ ਕੇ ਪਾਲ ਕੇ ਤੇ ਮੇਰੇ ਅੱਗੇ ਲਾਈਆਂ ਮੇਰੇ ਮੁੰਡਿਆਂ ਦੇ। ਅਕਲ ਨਾ ਕਿਤੇ ਤੁਹਾਨੂੰ ਸੂਰ।
ਮੈਂ ਹੁਣ ਨਾ ਬਾਹਰ ਜਾਣਾ ਇੱਕ ਦੋ ਘੰਟੇ ਵਾਸਤੇ, ਠੀਕ ਹੈ? ਮੈਂ ਚੱਲੀ ਆ। ਜੇ ਮੇਰੇ ਆਉਂਦਿਆਂ ਨੂੰ ਗੜਬੜੀ ਫੈਲੀ ਹੋਈ ਘਰ ਦੇ ਵਿੱਚ ਇੱਧਰ ਉੱਧਰ, ਤੇ ਤੁਹਾਡੀਆਂ ਵੇਖ ਲਈ, ਤੁਹਾਡੀਆਂ ਪੱਕੀਆਂ ਰੋਟੀਆਂ ਉੱਥੇ ਰਹਿਣ ਦਾਂਗੀ। ਮੈਨੂੰ ਵੀ ਪ੍ਰਧਾਨ ਨਹੀਂ ਕਿਸੇ ਨੇ ਕਹਿਣਾ। ਸੁਣ ਗਿਆ?
ਹਾਂਜੀ, ਕੋਈ
ਤੈਨੂੰ ਲੱਭਣੀ ਆ ਉਹਨੂੰ, ਉਹਨੂੰ ਲੱਭਣੀ ਆ ਤੈਨੂੰ, ਉਹਨੂੰ ਲੱਭਣੀ ਤੇ ਉਹ ਕਹਿੰਦੀ ਮੰਮੀ ਜੀ ਇੱਥੇ ਹੀ ਆ, ਤੂੰ ਕਹਿੰਦੀ ਮੰਮੀ ਜੀ ਇੱਥੇ ਹੀ ਆ। ਦੱਸਾਂਗੀ ਤੁਹਾਨੂੰ ਪਤਾ। ਹੁਣ ਮੈਂ ਚੱਲੀ ਆ। ਮੇਰੇ ਆਉਂਦਿਆਂ ਨੂੰ ਨਾ ਸਾਰਾ ਮੁਕੰਮਲ ਹੋਣਾ ਚਾਹੀਦਾ। ਉਹਨੇ ਫਿਰ ਵੀ ਸਾਰਾ ਕਰ ਲਿਆ, ਤੂੰ ਲੁਕੀ ਸ।
ਹਾਂਜੀ।